ਹਸਪਤਾਲ ਦੇ ਵਿੱਚ ਉਹ ਕਹਿੰਦੇ ਸਾਨੂੰ ਪੋਸਟਮਾਰਟਮ ਕਰੋ। ਅਸੀਂ ਆਖਿਆ ਵੀ ਪੋਸਟਮਾਰਟਮ ਓਨਾ ਚਿਰ ਨਹੀਂ ਹੁੰਦਾ ਜਿੰਨਾ ਚਿਰ ਤੱਕ ਇਹਦੇ ਤੇ ਪਰਚਾ ਦਰਜ ਨਹੀਂ ਹੁੰਦਾ, FIR ਨਹੀਂ ਹੁੰਦੀ ਦੋਸ਼ੀਆਂ ਤੇ, ਕਿਉਂਕਿ ਜਿੰਨਾ ਚਿਰ FIR ਨਹੀਂ ਹੁੰਦੀ ਓਨਾ ਚਿਰ ਕਾਨੂੰਨੀ ਕਾਰਵਾਈ ਕਿਵੇਂ ਹੋਊਗੀ? ਤਾਂ ਅਸੀਂ ਇਹ ਧੰਨਵਾਦ ਕਰਦੇ ਹਾਂ ਪਰਿਵਾਰ ਦਾ ਵੀ ਕਰਦੇ ਹਾਂ। ਪਰਿਵਾਰ ਹੈ ਮੁੰਡੇ ਦਾ ਜਿਹੜਾ ਸੁਭਕਰਨ ਦਾ ਜਿਹੜਾ ਫਾਦਰ ਹੈ, ਉਹ ਸਾਡੇ ਨਾਲ ਹਸਪਤਾਲ ਦੇ ਵਿੱਚ, ਰਜਿੰਦਰਾ ਹਸਪਤਾਲ ਦੇ ਵਿੱਚ ਜਾ ਕੇ ਉਹਨੇ ਬਕਾਇਦਾ ਸਾਰੇ ਮੀਡੀਆ ਅੱਗੇ ਪ੍ਰੈਸ ਪੀਸੀ ਜਿਹੜੀ ਅਸੀਂ ਕੀਤੀ ਆ ਉਹਦੇ ਵਿੱਚ ਉਹਨਾਂ ਨੇ ਬੋਲ ਕੇ ਕਿਹਾ ਵੀ ਦੋਨਾਂ ਮੋਰਚਿਆਂ ਵੱਲੋਂ ਇਹ ਜਿਹੜਾ ਅੰਦੋਲਨ ਹੈਗਾ ਇਹ ਹੁਣ ਸਾਡਾ ਨਹੀਂ ਰਿਹਾ, ਇਹ ਸਮੁੱਚੇ ਕਿਸਾਨਾਂ ਦਾ ਸਾਂਝਾ ਸ਼ਹੀਦ ਬਣ ਗਿਆ। ਜੋ ਵੀ ਜਥੇਬੰਦੀਆਂ ਦੋਹੇ ਮੋਰਚੇ ਜੋ ਵੀ ਫੈਸਲਾ ਕਰਨਗੇ, ਭਾਵੇਂ ਇੱਕ ਮਹੀਨਾ ਸਾਨੂੰ ਉਹਦਾ ਇਹ ਕਹਿਣ ਵੀ ਅਸੀਂ ਇੱਕ ਮਹੀਨਾ ਵੀ ਰੁਕਾਂਗੇ, ਤੇ ਅਸੀਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ, ਸਿਰ ਝੁਕਾਉਂਦੇ ਹਾਂ ਵੀ ਬਹੁਤ ਪ੍ਰੈਸ਼ਰ ਪਿਆ। ਜਿਹੜੇ 8 ਦਿਨ ਡੈੱਡਲਾਕ ਰਿਹਾ, ਸਰਕਾਰ ਨੂੰ ਤੇ ਅਫਸਰਾਂ ਨੂੰ ਭੁਲੇਖਾ ਸੀਗਾ ਵੀ ਅਸੀਂ ਇਹ ਪਰਿਵਾਰ ਤੇ ਪ੍ਰੈਸ਼ਰ ਪਾ ਕੇ ਜਾਂ ਰਿਸ਼ਤੇਦਾਰਾਂ ਦਾ ਜਾਂ ਪੋਲੀਟੀਕਲ ਲੀਡਰਾਂ ਦਾ ਪ੍ਰੈਸ਼ਰ ਪਵਾ ਕੇ ਜਥੇਬੰਦੀਆਂ ਤੋਂ ਬਿਨਾਂ, ਮੋਰਚਾ ਦੋਹਾਂ ਮੋਰਚਿਆਂ ਤੋਂ ਬਿਨਾਂ ਬਾਹਰ ਦੀ ਬਾਹਰ ਅਸੀਂ ਉਹਨਾਂ ਦਾ ਸਮਝੌਤਾ ਕਰਕੇ ਸਸਕਾਰ ਕਰ ਦਿਆਂਗੇ, ਪਰ ਉਹ ਸਫਲ ਨਹੀਂ ਹੋਏ। ਤੇ ਅਖੀਰ ਤੇ ਉਹਨਾਂ ਨੂੰ ਜਿਉਂ-ਜਿਉਂ ਇਹਦਾ ਵਿਰੋਧ ਵੱਧਦਾ ਗਿਆ, ਰੋਸ ਵੱਧਦਾ ਗਿਆ, ਇੱਥੇ ਬਠਿੰਡਾ ਚੰਡੀਗੜ੍ਹ ਰੋਡ ਤੇ ਮੌੜ ਚੌਂਕ ਦੇ ਵਿੱਚ ਜਾਮ ਵੀ ਰਿਹਾ, ਸਾਰੇ ਪੰਜਾਬ ਦੇ ਵਿੱਚ ਇਹਦੀ ਨਿਖੇਧੀ ਹੋਈ, ਦੇਸ਼ ਦੁਨੀਆ ਦੇ ਵਿੱਚ ਇਹਦੀ ਨਿਖੇਧੀ ਹੋਈ ਵੀ ਜਿਹੜਾ ਪਰਚਾ ਦਰਜ ਕਰਨ ਦਾ ਵਾਅਦਾ ਕਰਕੇ ਵੀ ਹੁਣ ਕਰਕੇ ਨਹੀਂ ਰਿਹਾ ਭਗਵੰਤ ਮਾਨ। ਤਾਂ ਉਹਨਾਂ ਨੇ ਕੱਲ੍ਹ ਆਪਦੇ ਸਾਰੇ ਜਦੋਂ ਉਹਨਾਂ ਦੇ ਸਾਰੇ ਹੀਲੇ ਫੇਲ ਹੋ ਗਏ, ਸਾਰੇ ਉਹਨਾਂ ਦੇ ਜਿਹੜੇ ਹੱਥ ਕੰਡੇ ਫੇਲ ਹੋ ਗਏ, ਫਿਰ ਉਹਨਾਂ ਨੇ ਕੱਲ੍ਹ ਸ਼ਾਮ ਨੂੰ ਇਹ ਫੈਸਲਾ ਕੀਤਾ। ਲਗਭਗ 11 ਵਜੇ ਜਿਹੜਾ ਅਸੀਂ ਇਕੱਠੇ ਸੀ, ਸਾਡੀ ਮੀਟਿੰਗ ਸੀਗੀ ਉੱਥੇ ਰਾਜਪੁਰੇ ਦੋਹਾਂ ਮੋਰਚਿਆਂ ਦੇ, 11 ਵਜੇ ਜਿਹੜਾ ਆਪਣਾ SSP ਹੈ ਬਠਿੰਡਾ ਹਰਮਨਵੀਰ ਸਿੰਘ ਗਿੱਲ, ਉਹਦਾ ਫੋਨ ਆਇਆ ਜੀ, ਪ੍ਰਧਾਨ ਜੀ ਤੁਸੀਂ ਧਰਨਾ ਚੁਕਾ ਦਿਓ, ਸਮਾਪਤ ਕਰਾ ਦਿਓ ਤੇ ਪੋਸਟਮਾਰਟਮ ਕਰਾ ਦਿਓ, ਫੈਸਲਾ ਹੋ ਗਿਆ FIR ਦੇਣ ਦਾ, ਪਰਚਾ ਦੇਣ ਦਾ। ਤਾਂ ਅਸੀਂ ਉਹਨਾਂ ਨੂੰ ਮੋੜਵਾਂ ਇਹੀ ਕਿਹਾ ਵੀ ਸਾਨੂੰ ਕੋਈ ਯਕੀਨ ਨਹੀਂ, ਅਸੀਂ ਜਿੰਨਾ ਚਿਰ ਤੱਕ ਉਹਦੀ ਸਾਨੂੰ FIR ਦੀ ਕਾਪੀ ਨਹੀਂ ਆਉਂਦੀ ਸਾਡੇ ਕੋਲ, ਓਨਾ ਚਿਰ ਅਸੀਂ ਕੋਈ ਨਾ ਅਸੀਂ ਧਰਨਾ ਸਮਾਪਤ ਕਰਵਾ ਕੇ, ਨਾ ਅਸੀਂ ਜਿਹੜਾ ਉਹਦਾ ਪੋਸਟਮਾਰਟਮ ਕਰਵਾ ਕੇ, ਓਨਾ ਚਿਰ ਪਹਿਲਾਂ ਕਾਪੀ ਆਊਗੀ। ਫਿਰ ਲਗਭਗ 11 ਕੁ ਵਜੇ ਉਹਨਾਂ ਨੇ ਸਾਡੇ WhatsApp 'ਤੇ ਜਿਹੜੀ ਇਹਦਾ ਪਰਚਾ ਕੱਟ ਕੇ ਥਾਣਾ ਸਤਰਾਣੇ ਦੇ ਵਿੱਚ ਪਰਚਾ ਕੱਟਿਆ ਗਿਆ ਹੈ। ਸਤਰਾਣੇ ਦੇ ਵਿੱਚ 302 ਤੇ 114 ਧਾਰਾ ਦੇ ਤਹਿਤ ਪਰਚਾ ਕੱਟ ਕੇ ਉਹਨਾਂ ਨੇ ਸਾਨੂੰ 11 ਵਜੇ ਕਾਪੀ ਦਿੱਤੀ ਸੀ। ਉਸ ਤੋਂ ਬਾਅਦ ਫਿਰ ਫੈਸਲਾ ਹੋਇਆ। ਹੁਣ ਜਿਹੜਾ ਉਹਨਾਂ ਦਾ ਜਿਹੜੀ ਤੜਕੇ ਸੁਬਾਹ ਖਨੌਰੀ ਬਾਰਡਰ ਤੇ ਉਹਨਾਂ ਦੀ ਜਿਹੜੀ ਦੇਹ ਹੈ, ਉਹਨਾਂ ਦੀ ਮ੍ਰਿਤਕ ਦੇਹ ਹੈ, ਉਹਨਾਂ ਨੂੰ ਉੱਥੇ ਲਿਜਾ ਕੇ, ਕਿਉਂਕਿ ਉਹਨਾਂ ਦਾ ਹਜ਼ਾਰਾਂ ਕਿਸਾਨ ਉੱਥੇ ਬੈਠੇ ਆ ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ, ਜਿਨ੍ਹਾਂ ਦੇ ਸਾਹਮਣੇ ਇਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ ਤੇ ਉਹਨਾਂ ਨੇ ਸਾਂਭਿਆ, ਇਹਨਾਂ ਨੂੰ ਚੱਕ ਕੇ ਹਸਪਤਾਲ ਦੇ ਵਿੱਚ ਪਹੁੰਚਾਇਆ। ਉਹਨਾਂ ਨੇ ਇਹਨਾਂ ਨੂੰ ਸਨਮਾਨ ਦੇ ਕੇ ਝੰਡੇ ਉੱਤੇ ਜਿਹੜਾ ਭੇਂਟ ਕਰਨਾ ਹੁੰਦਾ, ਹਰੇਕ ਜਥੇਬੰਦੀ ਨੇ ਫੁੱਲ ਭੇਂਟ ਕਰਨੇ ਹੁੰਦੇ, ਉਹ ਕਾਰਵਾਈ ਹੋ ਕੇ ਹੁਣ ਉਹ ਜਿਹੜੀ ਐਂਬੂਲੈਂਸ ਆ ਰਹੀ ਹੈ।
ਫੂਲ ਸਾਹਿਬ, ਗੱਲ ਕਰੀਏ ਪੋਸਟਮਾਰਟਮ ਹੋ ਗਿਆ, ਪੋਸਟਮਾਰਟਮ ਰਿਪੋਰਟ ਦੇ ਵਿੱਚ ਹੁਣ ਤੱਕ ਕੀ ਨਿਕਲ ਕੇ ਆਇਆ? ਕਿਉਂਕਿ ਵਿੱਚ ਜਿਹੜੀ ਗੱਲ ਚੱਲ ਰਹੀ ਹੈ ਵੀ ਰਬੜ ਦੀ ਗੋਲੀ ਵੱਜੀ, ਤੁਹਾਨੂੰ ਲੱਗਦਾ ਰਬੜ ਦੀ ਗੋਲੀ ਨਾਲ ਜਿਹੜੀ ਹੈ ਮੌਤ ਹੋਈ ਹੈ?
ਦੇਖੋ ਜੀ, ਪੋਸਟਮਾਰਟਮ ਹੋ ਗਿਆ, ਪਰ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਹੈ, ਉਹਦੀ ਕਾਪੀ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਲਿਖਣਾ ਹੁੰਦਾ ਡਾਕਟਰ ਨੇ, ਕਿਉਂਕਿ ਅਸੀਂ ਇਹ ਵੀ ਹੈ ਸਾਨੂੰ ਵੀ ਕਿਸੇ ਡਾਕਟਰ ਤੇ ਪ੍ਰੈਸ਼ਰ ਪਾ ਕੇ ਇਹ ਉਹਦੀ ਚ ਰਿਪੋਰਟ 'ਚ ਫਰਕ ਨਾ ਪਾ ਦੇਣ, ਕਿਉਂਕਿ ਜਿੰਨਾ ਸਰਕਾਰ ਦਾ, ਸੈਂਟਰ ਸਰਕਾਰ ਤੱਕਰ ਦਾ ਇਹਦੇ ਵਿੱਚ ਦਖਲ ਹੈਗਾ ਇਹਦਾ, ਮੋਦੀ ਸਰਕਾਰ ਤੱਕਰ ਦਾ, ਵੀ ਉਹ ਕਿਸੇ ਡਾਕਟਰ ਤੇ ਪ੍ਰੈਸ਼ਰ ਪਾ ਕੇ ਇਹਦੀ ਰਿਪੋਰਟ ਦੇ ਵਿੱਚ ਕੋਈ ਹੇਰਾਫੇਰੀ ਨਾ ਕਰ ਦੇਣ। ਤਾਂ ਅਸੀਂ ਇਹ ਕੀਤਾ ਵੀ ਦੋ ਚੀਜ਼ਾਂ ਹੋਣਗੀਆਂ, ਮੰਗ ਕੀਤੀ ਸੀ ਵੀ ਇੱਕ ਤਾਂ ਇੱਕ ਡਾਕਟਰ ਨਹੀਂ ਪੋਸਟਮਾਰਟਮ ਕਰੂਗਾ, ਇਹਦਾ ਬੋਰਡ ਬਣੂਗਾ, ਪੰਜ ਡਾਕਟਰਾਂ ਦਾ ਬੋਰਡ ਬਣੂਗਾ ਤੇ ਉਹਦੀ ਵੀਡੀਓਗ੍ਰਾਫੀ ਹੋਊਗੀ, ਤਾਂ ਕਿ ਜੋ ਉੱਥੋਂ ਚੀਜ਼ ਨਿਕਲਦੀ ਹੈ, ਜੋ ਹੈਗੀ ਹੈ, ਉਹ ਉਹਦੀ ਵੀਡੀਓਗ੍ਰਾਫੀ ਬਣੇ, ਦਿਸੇ ਉਹ। ਇਹ ਨਾ ਹੋਵੇ ਵੀ ਚੀਜ਼ ਉੱਥੋਂ ਹੋਰ ਨਿਕਲੇ ਤੇ ਪਾ ਉੱਥੇ ਹੋਰ ਦੇਣ। ਸੋ ਇਸ ਕਰਕੇ ਪੋਸਟਮਾਰਟਮ ਹੋ ਗਿਆ ਬਕਾਇਦਾ, ਡਾਕਟਰਾਂ ਦੇ ਜਿਹੜਾ ਬੋਰਡ ਨੇ ਕੀਤਾ, ਵੀਡੀਓਗ੍ਰਾਫੀ ਬਣੀ ਹੈ। ਉਹਦੀ ਜਿਹੜੀ ਡਾਕਟਰ ਨੇ ਰਿਪੋਰਟ ਦੇਣੀ ਹੁੰਦੀ ਹੈ, ਪੋਸਟਮਾਰਟਮ ਦੀ ਰਿਪੋਰਟ ਹੈ, ਜਿਹਦੇ ਵਿੱਚ ਦੱਸਣਾ ਹੁੰਦਾ ਵੀ ਜਿਹੜਾ ਇਹਦੇ ਸਿਰ 'ਚ ਚੀਜ਼ ਵੱਜੀ ਸੀਗੀ ਉਹ ਕੀ ਹੈ, ਉਹ ਰਿਪੋਰਟ ਨਹੀਂ ਮਿਲੀ। ਜਿੰਨਾ ਚਿਰ ਰਿਪੋਰਟ ਮਿਲਦੀ ਨਹੀਂ, ਓਨਾ ਚਿਰ ਆਪਾਂ ਉਹਦੇ ਬਾਰੇ ਨਹੀਂ ਕੁਝ ਕਹਿ ਸਕਦੇ। ਧੰਨਵਾਦ।